ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁੱਖਾ ਭੰਡਾਲ। ਮੈਂ ਇੱਕ ਕੋਚਾਂ ਅੱਗੇ ਤੇ ਕਮੇਟੀਆਂ ਅੱਗੇ ਬੇਨਤੀ ਕਰਨੀ ਚਾਹੁੰਦਾ ਵਾਂ। ਬੜੇ ਦਿਨਾਂ ਤੋਂ ਮੈਂ ਗੱਲ ਕਹਿਣੀ ਚਾਹੁੰਦਾ ਸੀਗਾ ਤੇ ਪਰ ਅੱਜ ਮੈਂ ਦਿਲ ਕੀਤਾ, ਮੈਂ ਕਿਹਾ ਚਲੋ ਅੱਜ ਸ਼ੇਅਰ ਕਰ ਹੀ ਦਿੰਦੇ ਹਾਂ ਆਪਣੇ ਦਿਲ ਦੀ ਗੱਲ, ਕਿਉਂਕਿ ਮੈਂ ਵੀਡੀਓ ਦੇਖੀ ਸੀ ਗੱਲੇ ਵੀਰ ਦੀ ਤੇ ਕਾਡੀ ਵੀਰ ਦੀ, ਤੇ ਬੜਾ ਮਨ ਦੁਖੀ ਹੋਇਆ ਵੀਡੀਓ ਦੇਖ ਕੇ ਕਿ ਐਡੇ ਵਧੀਆ ਪਲੇਅਰ ਤੇ ਕਿਹੜੇ ਹਾਲਾਤਾਂ ਵਿੱਚ ਗੁਜ਼ਰ ਰਹੇ ਆ। ਤੇ ਮੈਂ ਇਹੋ ਹੀ ਗੱਲ ਕਰਨੀ ਚਾਹੁੰਦਾ ਕਿ ਇਹ ਦੋ ਪਲੇਅਰ ਨਹੀਂ, ਕਿਉਂਕਿ ਅਨੇਕਾਂ ਪਲੇਅਰ ਆ ਆਪਣੇ ਪੰਜਾਬ ਵਿੱਚ ਜਿਹੜੇ ਇੱਕ ਕੈਮਰੇ ਸਾਹਮਣੇ ਨਹੀਂ ਆਏ, ਤੇ ਉਹ ਇਸਾਂ ਹਾਲਾਤਾਂ ਵਿੱਚ ਲੰਘ ਰਹੇ ਆ। ਤੇ ਮੈਂ ਕੋਚਾਂ ਅੱਗੇ ਬੇਨਤੀ ਕਰਦਾ ਵਾਂ, ਕਿਉਂਕਿ ਜਦੋਂ ਪਲੇਅਰ ਦਾ ਪੀਕ ਟਾਈਮ ਹੁੰਦਾ ਵਾ ਤੇ ਇਹੋ ਕੋਚ ਉਹ ਪਲੇਅਰ ਨੂੰ ਫੋਨ ਤੇ ਫੋਨ ਕਰ ਕਰ ਸੱਦਦੇ ਆ ਮੈਚਾਂ ਤੇ। ਜੇ ਉਹ ਪਲੇਅਰ ਮੈਚ ਤੇ ਨਾ ਆਵੇ, ਫਿਰ ਉਹਨੂੰ ਕਹਿੰਦੇ ਤੈਨੂੰ ਸਨਮਾਨਿਤ ਕਰਾਵਾਂਗੇ ਕਮੇਟੀ ਤੋਂ। ਉਹ ਫਿਰ ਕਮੇਟੀ ਤੋਂ ਸਨਮਾਨਿਤ ਵੀ ਕਰਾਉਂਦੇ ਆ। ਫਿਰ ਪਲੇਅਰ ਨੂੰ ਇਹ ਵੀ ਕਹਿ ਦਿੰਦੇ ਆ ਕਿ ਤੂੰ ਖੇਡੀਂ ਨਾ, ਤੂੰ ਨਾਲ ਹੀ ਚੱਲ ਚੱਲ, ਤੂੰ ਖੜ੍ਹਾ ਹੀ ਲੱਖ ਦਾ ਵਾ। ਤੇ ਜਿੱਦਣ ਉਹ ਪਲੇਅਰ ਪਿੱਛੇ ਹੋ ਜਾਂਦਾ ਕਬੱਡੀ ਤੋਂ, ਸਭ ਤੋਂ ਪਹਿਲਾਂ ਕੋਚ ਫੋਨ ਕਰਨੋਂ ਹਟਦਾ, ਕਿਉਂਕਿ ਜਿਹੜਾ ਕੋਚ ਕਬੱਡੀ ਖੇਡਿਆ ਵਾ ਉਹਨੂੰ ਤਾਂ ਪਤਾ ਪਲੇਅਰ ਦੇ ਦੁੱਖ ਦਾ ਕਿ ਪਲੇਅਰ ਦੀ ਕਿਹੜੀ ਕੰਡੀਸ਼ਨ ਤੇ ਗੁਜ਼ਰ ਰਿਹਾ ਵਾ। ਤੇ ਜਿਹੜੇ ਵੀਰ ਮੇਰੇ ਕੋਚ ਨਹੀਂ ਕਬੱਡੀ ਖੇਡੇ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਕਿਉਂਕਿ ਜਿਹੜਾ ਪਲੇਅਰ ਹੈ ਉਹ ਕਬੱਡੀ ਸਾਰੀ ਉਮਰ ਕਬੱਡੀ ਖੇਡਦਾ, ਉਹ ਨਾ ਤਾਂ ਉਹ ਕੰਮ ਸਿੱਖਿਆ ਹੁੰਦਾ ਕੋਈ, ਤੇ ਐਂਡ ਤੇ ਉਹ ਫਿਰ ਦਿਹਾੜੀ ਵੱਜਦੀ ਉਹਦੇ ਪੱਲੇ। ਜਿੱਦਾਂ ਹੁਣ ਗੱਲਾ ਵੀਰ ਕਰਦਾ ਸੀ ਕੰਮ, ਕਿਸੇ ਫੈਕਟਰੀ 'ਚ ਲੱਗਾ ਸੀਗਾ 10,000 ਤੇ, ਤੇ ਆਪਣੇ ਕਬੱਡੀ ਦੇ ਪਲੇਅਰ ਹੁਣ ਇੱਕ ਦਿਨ ਦਾ ਲੱਖ ਲੱਖ ਰੁਪਈਆ ਕਮਾਉਂਦੇ ਆ। ਚਲੋ ਬਹੁਤ ਸੋਹਣੀ ਗੱਲ ਹੈ, ਕਬੱਡੀ ਵਿੱਚ ਇੰਨਾ ਪੈਸਾ ਵਾ। ਤੇ ਮੈਂ ਵੀਰ ਇਹ ਕੋਚਾਂ ਨੂੰ ਗੱਲ ਕਹਿਣੀ ਚਾਹੁੰਦਾ ਪਹਿਲਾਂ ਤਾਂ ਕਿ ਜਿਹੜੇ ਤੁਸੀਂ ਪਲੇਅਰ ਤੁਹਾਡੇ ਨਾਲ ਖੇਡਦੇ ਰਹੇ ਆ, ਉਹਨਾਂ ਨੂੰ ਯਾਦ ਰੱਖੋ, ਉਹਨਾਂ ਨੂੰ ਨਾਲ ਲੈ ਕੇ ਚੱਲੋ, ਕਿਉਂਕਿ ਤੁਸੀਂ ਪਲੇਅਰ ਆ, ਜਿਹੜੇ 12 ਪਲੇਅਰ ਆ ਨਾ, ਉਹ ਤੁਹਾਡੀ ਕਮਾਂਡ ਥੱਲੇ ਆ। ਜਿੱਥੇ ਤੁਸੀਂ ਉਹਨਾਂ ਨੂੰ ਕਹਿਣਾ, ਉਹਨਾਂ ਨੇ ਉੱਥੇ ਹੀ ਖੇਡਣਾ। ਤੁਸੀਂ ਜੋ ਮਰਜ਼ੀ ਕਮੇਟੀ ਤੋਂ ਕਰਾ ਸਕਦੇ, ਤੁਹਾਡੇ ਨਾਲ ਪਲੇਅਰ ਖੜ੍ਹੇ ਆ। ਇਹ ਕੋਚ ਦੇ ਹੱਥ ਹੁੰਦਾ ਕਿਹੜੇ ਪਲੇਅਰ ਦਾ ਸਨਮਾਨਿਤ ਕਰਾਉਣਾ, ਕਿਹੜੇ ਪਲੇਅਰ ਦਾ ਨਹੀਂ ਸਨਮਾਨਿਤ ਕਰਾਉਣਾ। ਇਹ ਸਾਰੇ ਆਪਣੇ ਪਲੇਅਰਾਂ ਨੂੰ ਵੀ ਪਤਾ ਵਾ ਤੇ ਕਮੇਟੀਆਂ ਨੂੰ ਵੀ ਪਤਾ ਵਾ, ਕਿਉਂਕਿ ਇਹ ਕੋਚ ਹੀ ਅੰਦਰ ਸਾਰਾ ਕੁਛ ਕਰਦੇ ਆ। ਤੇ ਮੇਰਾ ਵੀਰ ਕੋਚਾਂ ਨੂੰ ਖਾਸ ਕਰਕੇ ਇਹ ਆ ਮੇਰੀ ਅਪੀਲ ਕਿ ਜਿਹੜੇ ਪਲੇਅਰ ਤੁਹਾਡੇ ਏਰੀਏ ਦੇ ਆ, ਜਿਹੜਾ ਕੋਚ ਜਿਹੜਾ ਏਰੀਏ ਦਾ ਕੋਚ ਹੀ ਆ, ਲੱਖ ਵਾਰੀ ਉੱਚੇ ਨਹੀਂ ਖੇਡਿਆ, ਕਿਉਂਕਿ ਕੋਚ ਤਾਂ ਹੁਣ ਮੇਰੇ ਵੀਰ ਸਾਰੇ ਨਵੇਂ ਆ ਗਏ ਆ ਤੇ ਪਲੇਅਰ ਪੁਰਾਣੇ ਆ। ਜਿਹੜਾ ਤੁਹਾਡੇ ਏਰੀਏ ਦਾ ਵੀਰ ਕੋਚ ਆ, ਉਹਨੂੰ ਇਹ ਚਾਹੀਦਾ ਕਿ ਜਿਹੜਾ ਤੁਹਾਡੇ ਏਰੀਏ 'ਚ ਪਲੇਅਰ ਪੈਂਦਾ ਵਾ, ਉਹਨੂੰ ਨਾਲ ਰੱਖੋ, ਉਹ ਕਮੇਟੀ ਵਾਲਿਆਂ ਨਾਲ ਗੱਲ ਕਰੋ ਕਿ ਵੀਰ ਇਹ ਬਹੁਤ ਵਧੀਆ ਪਲੇਅਰ ਆ। ਕਮੇਟੀ ਵਾਲਿਆਂ ਨੂੰ ਤਕਰੀਬਨ ਪਤਾ ਹੀ ਹੁੰਦਾ ਕੋਈ ਪਲੇਅਰ ਵਧੀਆ ਰਿਹਾ ਵਾ, ਉਹਦੀ ਕੋਈ ਜ਼ਿੰਮੇਵਾਰੀ ਲਾ ਦਿਓ ਟੂਰਨਾਮੈਂਟ ਤੇ, ਕਿਉਂਕਿ ਉਹਨੂੰ ਰੈਫਰੀ ਦੀ ਜ਼ਿੰਮੇਵਾਰੀ ਦੇ ਦਿਓ, ਕੋਈ ਨਾ ਕੋਈ ਉਹਦੀ ਸਪੋਰਟ ਹੋ ਜੂਗੀ। ਕਿਉਂਕਿ ਪਲੇਅਰ ਹਰ ਕੋਈ ਚਾਹੁੰਦਾ ਨਹੀਂ ਮੈਂ ਮੰਗ ਕੇ ਪੈਸੇ ਲਵਾਂ, ਕਿਉਂਕਿ ਹਰ ਇੱਕ ਪਲੇਅਰ ਇਹ ਚਾਹੁੰਦਾ ਕਿ ਮੈਂ ਕੁਛ ਕਰਕੇ ਪੈਸੇ ਲਵਾਂ। ਕਿਉਂਕਿ ਜਿਹੜਾ ਪਲੇਅਰ ਕਬੱਡੀ ਖੇਡਿਆ ਨਾ, ਪਹਿਲਾਂ ਤਾਂ ਉਹ ਆਪਣੀ ਗੇਮ ਦਿਖਾ ਕੇ ਪੈਸੇ ਲੈਂਦਾ ਵਾ, ਤੇ ਬਾਅਦ ਵਿੱਚ ਕੋਈ ਪਲੇਅਰ ਬਾਹਰ ਸੈਟਲ ਹੋ ਗਏ ਆ ਤੇ ਜਿਹੜੇ ਵਿਚਾਰੇ ਇੰਡੀਆ ਰਹਿ ਗਏ ਵੀਰ ਮੇਰੇ, ਉਹ ਕੋਈ ਦਿਹਾੜੀਆਂ ਕਰਦੇ, ਕੋਈ ਜੌਬਾਂ ਕਰਦੇ ਆ। ਚਲੋ ਜੌਬਾਂ ਵਾਲੇ ਪਲੇਅਰਾਂ ਦਾ ਠੀਕ ਆ, ਜਿਹੜੇ ਮੇਰੇ ਵੀਰ ਇਹੋ ਜਿਹੇ ਕੰਮ 'ਚ ਰਹਿ ਗਏ, ਉਹਨਾਂ ਨੂੰ ਨਾਲ ਰੱਖੋ, ਉਹਨਾਂ ਦੀ ਸਪੋਰਟ ਕਰੋ, ਉਹਨਾਂ ਨੂੰ ਹਰ ਥਾਂ ਹੱਲਾਸ਼ੇਰੀ ਦਿਓ, ਕਿਉਂਕਿ ਜਦੋਂ ਪਲੇਅਰ ਘਰੇ ਬਹਿ ਜਾਂਦਾ ਨਾ, ਉਹ ਡਿਪਰੈਸ਼ਨ ਚੱਲ ਜਾਂਦਾ, ਕਿਉਂਕਿ ਸਾਲ ਬਾਅਦ ਇੰਜਰੀ ਆ ਜਾਂਦੀ, ਸਾਲ ਪਲੇਅਰ ਉੱਠਣ ਨੂੰ ਲੱਗ ਜਾਂਦਾ। ਤੇ ਜਿਹੜੇ ਤੁਹਾਡੇ ਨਾਲ ਦੇ ਪਲੇਅਰ ਹੁੰਦੇ ਆ, ਉਹ ਤੁਹਾਨੂੰ ਫੋਨ ਕਰਨ ਨੂੰ ਹਟ ਜਾਂਦੇ ਆ। ਜਦੋਂ ਪਲੇਅਰ ਨਾਲ ਦਾ ਫੋਨ ਕਰਨ ਨੂੰ ਹਟ ਗਿਆ, ਪਲੇਅਰ ਦਾ ਮਨ ਦੁਖੀ ਹੋਣ ਲੱਗ ਪੈਂਦਾ। ਫਿਰ ਜਦੋਂ ਪਲੇਅਰ ਫੋਨ ਕਰਨ ਨੂੰ ਹਟ ਜਾਂਦੇ, ਫਿਰ ਕੋਚ ਵੀ ਹਟ ਜਾਂਦਾ ਫੋਨ ਕਰਨ ਨੂੰ। ਤੇ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕੋਚਾਂ ਨੂੰ, ਪਲੇਅਰਾਂ ਨੂੰ, ਜਿਹੜੇ ਪਲੇਅਰ ਤੁਹਾਡੇ ਤੋਂ ਦੂਰ ਹੁੰਦੇ ਆ, ਉਹਨਾਂ ਨੂੰ ਨਾਲ ਲਓ, ਕਿਉਂਕਿ ਜਿਹੜੇ ਪਲੇਅਰ ਦੀ ਇੰਜਰੀ ਆਈ ਹੁੰਦੀ ਆ, ਪਿੱਛੇ ਹੋਇਆ ਹੁੰਦਾ, ਉਹਦਾ ਮਨ ਨਹੀਂ ਕਰਦਾ ਫਿਰ ਦੁਬਾਰਾ ਸਰਕਲ 'ਚ ਜਾਵੇ, ਕਿਉਂਕਿ ਉਹਦਾ ਮਨ ਦੁਖੀ ਹੁੰਦਾ ਵਾ। ਪਰ ਜਿਹੜੇ ਯਾਰ ਹੁੰਦੇ ਆ ਜਾਂ ਕੋਚ ਹੁੰਦੇ ਆ, ਉਹ ਧੱਕੇ ਨਾਲ ਲਿਆ ਸਕਦੇ। ਜਦੋਂ ਆਪਾਂ ਉਹਨੂੰ ਧੱਕੇ ਨਾਲ ਮੈਚ ਖਿਡਾ ਸਕਦੇ ਆ ਨਾ, ਤਾਂ ਉਹਨੂੰ ਆਪਾਂ ਧੱਕੇ ਨਾਲ ਆਪਣੇ ਨਾਲ ਵੀ ਲਿਆ ਸਕਦੇ ਆ। ਤੇ ਬਾਕੀ ਮੇਰੀ ਵੀਰ ਕਮੇਟੀਆਂ ਅੱਗੇ ਬੇਨਤੀ ਆ ਕਿ ਜਿਹੜਾ ਫਰਜ਼ ਆਪਣਾ ਕਮੇਟੀਆਂ ਦਾ, ਪਲੇਅਰਾਂ ਦਾ ਬਣਦਾ ਸੀ, ਉਹ ਮੇਰੇ ਵੀਰ ਦੀਪੇ ਨੇ ਕੀਤਾ, ਕਿਉਂਕਿ ਦੀਪੇ ਨੇ ਇਹ ਪਲੇਅਰਾਂ ਨੂੰ ਲੱਭਿਆ, ਇਹਨਾਂ ਨੂੰ ਲੱਭ ਕੇ ਇਹਨਾਂ ਦੀ ਇੰਟਰਵਿਊ ਕੀਤੀ ਤੇ ਚਲੋ ਇਹਨਾਂ ਦੀ ਸਪੋਰਟ ਕੀਤੀ ਸਾਰਿਆਂ ਨੇ। ਤੇ ਇਹੋ ਜਿਹੇ ਅਨੇਕਾਂ ਪਲੇਅਰ ਆ ਆਪਣੇ ਏਰੀਏ 'ਚ, ਜਿਹੜੇ ਪਲੇਅਰ ਆ, ਜਿਹੜੇ ਇਸ ਟਾਈਮ ਖੇਡਦੇ ਮੌਕੇ ਦੇ, ਉਹ ਆਪਣੇ ਏਰੀਏ 'ਚ ਦੇਖਣ ਕਿ ਕਿਹੜੇ ਪਲੇਅਰਸ ਨੂੰ ਲੋੜ ਹੈ ਇਹ ਚੀਜ਼ ਦੀ, ਕਿਉਂਕਿ ਜਿਹੜੇ ਪਲੇਅਰ ਪਟੜੀ ਤੋਂ ਥੱਲੇ ਮਜਬੂਰੀ ਕਰਕੇ ਲਹਿ ਗਏ ਆ, ਉਹਨਾਂ ਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਆ। ਤੇ ਜਿਹੜੇ ਪਲੇਅਰ ਪਟੜੀ ਤੋਂ ਆਪ ਲਹਿ ਆ, ਮੈਂ ਉਹਨਾਂ ਬਾਰੇ ਨਹੀਂ ਕਹਿ ਸਕਦਾ, ਕਿਉਂਕਿ ਉਹਨਾਂ ਨੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ ਆ। ਤੇ ਬਾਕੀ ਮੇਰੀ ਇਹ ਅਪੀਲ ਕਮੇਟੀਆਂ ਨੂੰ ਆ, ਜਿਹੜੀ ਕਮੇਟੀ ਆਪਣੇ ਏਰੀਏ 'ਚ ਟੂਰਨਾਮੈਂਟ ਕਰਾਉਂਦੀ ਆ, ਜੇ ਜ਼ਿਲ੍ਹੇ 'ਚ ਮੈਚ ਹੁੰਦਾ ਵਾ, ਉਹ ਆਪਣੇ ਜ਼ਿਲ੍ਹੇ ਦਾ ਪਲੇਅਰ ਦੇਖਣ ਕਿ ਸਾਡੇ ਜ਼ਿਲ੍ਹੇ ਦਾ ਕਿਹੜਾ ਪਲੇਅਰ ਵਧੀਆ ਰਹਿ ਚੁੱਕਾ ਵਾ ਤੇ ਜਿਹੜੇ ਨੂੰ ਇਹ ਚੀਜ਼ ਦੀ ਲੋੜ ਆ ਸਪੋਰਟ ਦੀ, ਉਹਨੂੰ ਪਲੀਜ਼ ਉਸ ਟੂਰਨਾਮੈਂਟ 'ਤੇ ਸੱਦਣ, ਉਹਦਾ ਮਾਣ ਤਾਣ ਕਰਨ, ਉਹ ਤੋਂ ਰੈਫਰੀ ਕਰਾਉਣ, ਕੋਈ ਵੀ ਜ਼ਿੰਮੇਵਾਰੀ ਦੇ ਦੇਣ। ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਰੈਫਰੀ ਜਿਹੜੇ ਕਰ ਰਹੇ ਆ ਉਹਨਾਂ ਦਾ ਹੱਕ ਮਰੇ, ਕਿਉਂਕਿ ਉਹਨਾਂ ਦੀ ਵੀ ਜੌਬ ਆ। ਆਪਣੇ ਟੂਰਨਾਮੈਂਟ, ਅਨੇਕਾਂ ਟੂਰਨਾਮੈਂਟ ਪਿੰਡ 'ਚ ਹਰ ਇੱਕ 'ਚ ਹੋ ਰਿਹਾ ਵਾ। ਇੱਕ ਦਿਨ 'ਚ ਪੰਜ ਪੰਜ, ਛੇ ਛੇ ਟੂਰਨਾਮੈਂਟ ਹੁੰਦੇ ਆ। ਹਰ ਟੂਰਨਾਮੈਂਟ 'ਚ ਇੱਕ ਜਾਂ ਦੋ ਪਲੇਅਰ ਸੱਦੇ ਜਾਣ ਉਹ, ਤੇ ਇੰਨੇ ਨਾਲ ਉਹ ਪਲੇਅਰਾਂ ਦੀ ਘਰ ਦਾ ਖਰਚਾ ਵੀ ਚੱਲ ਜੂਗਾ ਤੇ ਇੱਕ ਉਹਨਾਂ ਨੂੰ ਲੋਕਾਂ ਨਾਲ ਮਿਲ ਕੇ ਪਿਆਰ ਮਿਲੂਗਾ, ਕਿਉਂਕਿ ਲੋਕਾਂ ਦਾ ਪਲੇਅਰ ਹਮੇਸ਼ਾ ਪਿਆਰ ਨੂੰ ਭੁੱਖਾ ਵਾ। ਕਿਉਂਕਿ ਆਪਣੇ ਨਾਲ ਜਿਹੜੀਆਂ ਉਹ ਚੀਜ਼ਾਂ ਖਤਮ ਹੋ ਜਾਂਦੀਆਂ ਪਲੇਅਰ ਨਾਲ ਹੋਣੋਂ, ਜਿਹੜਾ ਲੋਕਾਂ ਦਾ ਸਪੋਰਟ ਮਿਲਣੋਂ ਹਟ ਜਾਂਦੀ ਆ, ਉਹ ਪਲੇਅਰ ਹੌਲੀ ਹੌਲੀ ਫਿਰ ਡਿਪਰੈਸ਼ਨ ਜਾਣ ਲੱਗ ਪੈਂਦਾ। ਉਹਨੂੰ ਇਹ ਲੱਗਦਾ ਕਿ ਮੈਨੂੰ ਕੋਈ ਜਾਣਦਾ ਹੀ ਨਹੀਂ ਹੁਣ। ਤੇ ਪਰ ਮੈਂ ਪਲੇਅਰ ਨੂੰ ਉਸ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ, ਕਿਉਂਕਿ ਜਿਹੜੇ ਲੋਕਾਂ ਦੇ ਤੁਸੀਂ ਦਿਲਾਂ 'ਚ ਵੱਸਦੇ ਆ ਨਾ, ਉਹ ਤੁਸੀਂ ਮਰਨ ਤੱਕ ਹੀ ਵਸਣਾ ਵਾ, ਕਿਉਂਕਿ ਤੁਸੀਂ ਲੋਕਾਂ ਦੇ ਦਿਲਾਂ 'ਚ ਘਰ ਬਣਾ ਚੁੱਕੇ ਆ। ਤੇ ਮੇਰੀ ਇਹੋ ਅਪੀਲ ਆ ਮੇਰੀ ਸਾਰੇ ਕਮੇਟੀਆਂ ਨੂੰ, ਬਾਕੀ ਫੈਡਰੇਸ਼ਨਾਂ ਅੱਗੇ ਇਹ ਬੇਨਤੀ ਆ ਕਿ ਫੈਡਰੇਸ਼ਨ ਦਾ ਚਲੋ ਬਹੁਤ ਵਧੀਆ, ਸਾਰੀਆਂ ਫੈਡਰੇਸ਼ਨਾਂ ਆਪਣਾ ਕੰਮ ਕਰਦੀਆਂ ਵਾ, ਪਰ ਮੇਰਾ ਇਹ ਜ਼ਰੂਰ ਫੈਡਰੇਸ਼ਨ ਅੱਗੇ ਬੇਨਤੀ ਆ ਕਿ ਜਿਹੜੇ ਪਲੇਅਰ ਨੂੰ ਲੋੜ ਆ, ਜਿਹੜਾ ਹਾਂ ਵੀ ਆਪਾਂ ਫੈਡਰੇਸ਼ਨਾਂ ਕਬੱਡੀ ਤੇ ਬਣਾਈਆਂ, ਕਬੱਡੀ ਸਿਰ ਤੇ ਬਣਾਈਆਂ ਵਾ, ਤੇ ਫੈਡਰੇਸ਼ਨਾਂ ਵੀ ਇੱਕ ਪਲੇਅਰ ਦੇ ਸਿਰ ਤੇ ਚੱਲਦੀ ਆ, ਕਿਉਂਕਿ ਹਰ ਪਲੇਅਰ ਨੇ ਟੌਪ ਤੇ ਵੀ ਖੇਡਣਾ ਵਾ ਤੇ ਥੱਲੇ ਵੀ ਆਉਣਾ ਵਾ, کیونکہ ہمیشہ سارے ਪਲੇਅਰ ਦੀ ਉਂਗਲ ਖੜ੍ਹੀ ਨਹੀਂ ਰਹਿਣੀ, ਕਿਉਂਕਿ ਉਮਰ ਦੇ ਹਿਸਾਬ ਨਾਲ ਪਲੇਅਰ ਨੇ ਕਬੱਡੀ ਨੂੰ ਛੱਡਣਾ ਵੀ ਆ। ਤੇ ਪਰ ਇਹ ਆ ਕਿ ਪਲੇਅਰ ਨੂੰ ਇਹ ਨਾ ਹੋਵੇ ਕਿ ਜੇ ਮੈਂ ਕਬੱਡੀ ਛੱਡਤੀ ਯਾਰ, ਮੇਰੀ ਕਿਸੇ ਨੇ ਬਾਂਹ ਨਹੀਂ ਫੜਨੀ। ਪਲੇਅਰ ਨੂੰ ਇਹ ਹੋਵੇ, ਹਾਂ ਮੈਂ ਜੇ ਕਬੱਡੀ ਛੱਡਦਾ ਨਾ ਤੇ ਮੇਰੇ ਨਾਲ ਫੈਡਰੇਸ਼ਨ ਖੜ੍ਹੀ ਆ, ਮੇਰੇ ਨਾਲ ਕਮੇਟੀ ਖੜ੍ਹੀ ਆ, ਮੇਰੇ ਨਾਲ ਮੇਰੇ ਪਲੇਅਰ ਖੜ੍ਹੇ ਆ। ਉਹਦੇ ਦਿਲ 'ਚ ਇਹ ਨਾ ਕਦੀ ਹੋਵੇ, ਕਿਉਂਕਿ ਆਪਣੇ ਕਾਫੀ ਟਾਈਮ ਤੋਂ ਆਪਾਂ ਇਹੀ ਦੇਖਦੇ ਹਾਂ ਕਿ ਹਰ ਕੋਈ ਵੀ ਆਪਾਂ ਨੂੰ ਕਹਿ ਦਿੰਦਾ ਵਾ ਕਿ ਜਿੰਨੇ ਚਿਰ ਕਬੱਡੀ ਆ, ਓਨੇ ਚਿਰ ਹੀ ਲੋਕੀ ਆਪਣੇ ਨਾਲ, ਕਬੱਡੀ ਤੋਂ ਬਾਅਦ ਕਬੱਡੀਆਂ ਨੂੰ ਕੋਈ ਪੁੱਛਦਾ ਨਹੀਂ ਗਾ। ਇਹ ਸਾਰੇ ਸੁਣਿਆ ਹੋਣਾ, ਦਰਸ਼ਕ ਵੀ ਕਹਿੰਦੇ ਇਹ ਗੱਲ। ਪਰ ਮੇਰਾ ਵੀਰ, ਆਪਾਂ ਇਹ ਗੱਲ ਹੁਣ ਨਾ ਹੋਵੇ, ਉਹ ਪਲੇਅਰ ਕਬੱਡੀ ਤੋਂ ਬਾਅਦ ਵੀ ਉਹਨੂੰ ਸਾਰੇ ਪੁੱਛਣ, ਉਹਦਾ ਮਾਣ ਤਾਣ ਉਹੀ ਹੋਵੇ, ਕਿਉਂਕਿ ਉਹਨੇ ਕਬੱਡੀ ਨੂੰ ਟਾਈਮ ਦਿੱਤਾ ਹੁੰਦਾ, ਹੈ ਨਾ। ਮੇਰੀ ਇਹੋ ਅਪੀਲ ਆ, ਕਿਉਂਕਿ ਇੰਨੇ ਟੂਰਨਾਮੈਂਟ ਹੁੰਦੇ ਆ, ਕਿਉਂਕਿ ਹਰ ਟੂਰਨਾਮੈਂਟ 'ਚ ਉਹ ਪਲੇਅਰ ਨੂੰ ਬੁਲਾਇਆ ਜਾਵੇ, ਉਹਦਾ ਘਰ ਦਾ ਖਰਚਾ ਚੱਲੇ। ਜੇ ਆਪਾਂ ਕਹੀਏ ਆਪਾਂ ਆਹ ਸਾਲ ਉਹਦੀ, ਚਲੋ ਸਾਰੇ ਵੀਰਾਂ ਦਾ ਆਪਾਂ ਇੱਕ ਵਾਰੀ ਸਪੋਰਟ ਕਰ ਦਾਂਗੇ, ਕਿਉਂਕਿ ਜੇ ਕਹੀਏ ਭਲਾ ਰੁਪਈਆ 20 ਲੱਖ ਇਕੱਠਾ ਹੋ ਜਾਵੇ ਤੇ ਪਲੇਅਰਾਂ ਦੇ ਖਰਚੇ ਵੀ ਬਹੁਤ ਹੁੰਦੇ ਆ ਤੇ ਪੈਸੇ ਖਰਚੇ ਜਾਂਦੇ ਆ। ਤੇ ਜੇ ਉਹ ਪਲੇਅਰ ਨੂੰ ਇੱਕ ਰੋਜੀ ਰੋਟੀ ਤੇ ਪਾ ਦਿਆ ਜਾਏ, ਉਹ ਟੂਰਨਾਮੈਂਟਾਂ ਤੇ ਆਵੇ, ਰੈਫਰੀ ਕਰੇ ਜਾਂ ਕੋਈ ਹੋਰ ਕੰਮ ਕਰੇ, ਉਹ ਜਿਹੜਾ ਲੌਂਗ ਟਾਈਮ ਇੱਕ ਲੋਕਾਂ ਦੇ ਦਿਲਾਂ 'ਚ ਡਿਪਰੈਸ਼ਨ 'ਚ ਗਿਆ, ਉਹ ਨਿਕਲ ਸਕਦਾ ਵਾ, ਕਿਉਂਕਿ ਇੱਕ ਲੋਕਾਂ 'ਚ ਵਿਚਰ ਗਏ। ਮੇਰਾ ਵੀਰ, ਇਹੋ ਹੀ ਗੱਲ ਅੱਗੇ ਕਮੇਟੀਆਂ ਮੂਹਰੇ ਆ, ਕੋਚਾਂ ਅੱਗੇ ਆ, ਬਾਕੀ ਮੇਰੇ ਵੀਰ ਪਲੇਅਰਾਂ ਅੱਗੇ ਇਹ ਜ਼ਰੂਰ ਆ ਕਿ ਜੇ ਤੁਹਾਡੇ ਪਲੇਅਰ ਏਰੀਏ ਦਾ ਕੋਈ ਇਹੋ ਜਿਹੇ ਹਾਲਾਤ ਵਿੱਚ ਗੁਜ਼ਰ ਰਿਹਾ ਵਾ, ਉਹਨੂੰ ਪਲੀਜ਼ ਉਹਦੀ ਸਪੋਰਟ ਕਰੋ, ਉਹਨੂੰ ਮੂਹਰੇ ਲੈ ਕੇ ਆਓ। ਕਿਉਂ ਅੱਗੇ ਵੀ ਆਪਣੇ ਪਲੇਅਰਾਂ ਨੇ ਆਤਮ ਹੱਤਿਆ ਬਹੁਤ ਕਰ ਲਈ ਆ, ਹੁਣ ਇਹੋ ਜਿਹਾ ਨਾ ਹੋਵੇ ਕਿ ਪਲੇਅਰ ਕੋਈ ਫੇਰ ਆਤਮ ਹੱਤਿਆ ਕਰੇ, ਜੇ ਇਹੋ ਜਿਹੇ ਹਾਲਾਤਾਂ 'ਚ ਕਬੱਡੀ ਆਪਣੀ ਜਾ ਰਹੀ ਆ। ਤੇ ਬਾਕੀ ਜਿਹੜੇ ਗੱਗੀ ਹੋਣਾਂ ਨੇ ਬਹੁਤ ਉਪਰਾਲਾ ਵਧੀਆ ਕੀਤਾ, ਜਿਹੜੇ ਸਾਹਮਣੇ ਪਲੇਅਰ ਲੈ ਕੇ ਜਾਂਦੇ ਆ, ਤੇ ਇਹੋ ਜਿਹਾ ਉਪਰਾਲਾ ਸਾਰੇ ਪਲੇਅਰਾਂ ਨੂੰ ਕਰਨਾ ਚਾਹੀਦਾ ਵਾ, ਕਿਉਂਕਿ ਜਿਹੜੇ ਪਲੇਅਰ ਖੇਡੇ ਆ, ਹੁਣ ਗੱਗੀ ਖੇਡਿਆ ਸੀ, ਉਹਨੂੰ ਪਤਾ ਸੀ ਗੱਲੇ ਦਾ, ਨਹੀਂ ਤਾਂ ਜਿਹੜਾ ਨਵਾਂ ਪਲੇਅਰ ਆ, ਉਹ ਤਾਂ ਜਾਣਦਾ ਨਹੀਂ ਸੀ ਉਹਨੂੰ। ਤੇ ਬਾਕੀ ਦੀਪੇ ਵੀਰ ਨੂੰ ਮੇਰੇ ਵੱਲੋਂ ਬਹੁਤ ਬਹੁਤ thank you ਯਾਰ, ਤੂੰ ਪਲੇਅਰਾਂ ਦੀ ਬਾਂਹ ਫੜਨ ਡਿਆ ਵਾ, ਤੇ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।